ਪਿੰਡ ਜ਼ੱਬੋਵਾਲ ਦੀਆਂ ਗੱਲਾਂ ਕਰਾਂਗੇ ਕਿ ਉਹ ਮਹਾਨ ਯੋਦਾ ਕਬੱਡੀ ਨੂੰ ਉੱਪਰ ਲੈ ਕੇ ਜਾਣ ਵਾਲਾ ਕਬੱਡੀ ਦੇ ਅੰਦਰ ਅਹਿਮ ਰੋਲ ਅਦਾ ਕਰਨ ਵਾਲਾ ਗੁਰਨੇਕ ਸਿੰਘ ਨਾਗਰਾ ਮਸ਼ਹੂਰ ਕਿ ਕਬੱਡੀ ਦੇ ਵਿੱਚ ਕੈਂਚੀ ਮਾਰਨ ਦਾ ਬਹੁਤ ਨਾਮ ਇਹਨਾਂ ਦਾ ਮਸ਼ਹੂਰ ਤੇ ਜਾਣਿਆ ਜਾਂਦਾ ਸੀਗਾ ਕਹਿੰਦੇ ਕਿ ਜਿੱਥੇ ਗੁਰਨੇਕ ਸਿੰਘ ਜੀ ਨੇ ਕੈਂਚੀ ਲਗਾਤੀ ਉਹਨੂੰ ਕੋਈ ਦੂਸਰਾ ਸੂਰਮਈ ਪਲੇਅਰ ਹੀ ਛੜਾ ਸਕਦਾ ਸੀਗਾ ਜੱਬੋਵਾਲ ਦਾ ਨਾਮ ਰੋਸ਼ਨ ਕੀਤਾ ਦੇਸ਼ ਸੇਵਕ ਦੇ ਉੱਪਰ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਕੈਨੇਡਾ ਦੀ ਧਰਤੀ ਤੋਂ ਆਏ ਜੰਪਾਲ ਜੱਬੋਵਾਲ ਦੇ ਗੁਰਨੇਕ ਸਿੰਘ ਜੀ ਦੇਸ਼ ਸੇਵਕ ਦੇ ਉੱਪਰ ਪਿਆਰ ਭਰੀ ਸਤਿ ਸ੍ਰੀ ਅਕਾਲ ਬਾਈ ਗੁਰੂ ਜੀ ਦਾ ਖਾਲਸਾ ਬਾਈ ਗੁਰੂ ਜੀ ਦੀ ਫਤਿਹ ਦੇਸ਼ ਸੇਵਕ ਚੈਨਲ ਦਾ ਜੀ ਧੰਨਵਾਦ ਜੀ ਤੇ ਸਰਦਾਰ ਜਗਤਾਰ ਸਿੰਘ ਜੀ ਨੂੰ ਜ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ 에ਅਰ ਤੇ ਲਿਆਂਦਾ ਗਰਨੇਕ ਸਿੰਘ ਜੀ ਗੱਲਾਂ ਕਰਾਂਗੇ ਬਚਪਨੇ ਦੀਆਂ ਹਾਂਜੀ ਗੱਲਾਂ ਕਰਾਂਗੇ ਉਹਨਾਂ ਦਿਨਾਂ ਦੀਆਂ ਹਾਂਜੀ ਜਦੋਂ ਕੋ ਕਬੱਡੀ ਖੇਡਣ ਦਾ ਸ਼ੌਂਕ ਪੈਦਾ ਹੋ ਗਿਆ ਹਾਂਜੀ ਇਸ ਲੈਨ ਦੇ ਵਿੱਚ ਕਿਸ ਤਰ੍ਹਾਂ ਆਏ ਬਚਪਨੇ ਦੀਆਂ ਗੱਲਾਂ ਕਰਾਂਗੇ ਪਹਿਲਾਂ ਤਾਂ ਸਾਡੇ ਪਿੰਡ ਦੀ ਫੁੱਟਬਾਲ ਦੀ ਟੀਮ ਬਹੁਤ ਤਗੜੀ ਹੁੰਦੀ ਸੀ ਜੀ ਜਿਨ੍ਹਾਂ ਦੇ ਵਿੱਚ ਦੇਵ ਡਾਕਟਰ ਜੀ ਮਾਸਟਰ ਗਿਆਨ ਸਿੰਘ ਜੀ ਗਰਦਿਆਲ ਸਿੰਘ ਗਿਆਨੀ ਸਰਪੰਚ ਜੀ ਤੇ ਪੁੱਲੂ ਗਿਆਨ ਬਿੱਲਿਆਂ ਦਾ ਜੀ ਤੇ ਬਾਕੀ ਸੁਖਵਿੰਦਰ ਗਰਮੀ ਗਰਮੀਤ ਸਿੰਘ ਦਾ ਜੀ ਤੇ ਹੋਰ ਕਾਫੀ ਪਲੇਅਰ ਸੀ ਜੀ ਤੇ ਅਸੀਂ ਇਹਨਾਂ ਨੂੰ ਦੇਖਣ ਜਾਂਦੇ ਹੁੰਦੇ ਸੀਗੇ ਸਾਡੇ ਪੜੀ ਸੀ ਫੁੱਟਬਾਲ ਦੀ ਜੀ ਜੀ ਤੇ ਮਲਪਰਦੀ ਦੀ ਟੀਮ ਬਹੁਤ ਤਗੜੀ ਕਬੱਡੀ ਦੀ ਸੀ ਬੈਂਸਾਂ ਦੀ ਵੀ ਸੀ ਜੀ ਤੇ ਭੀਂ ਦੀ ਟੀਮ ਕਬੱਡੀ ਦੀ ਸੀ ਜੀ ਸਾਡੇ ਪਿੰਡ ਦਾ ਸਿਰਫ ਫੁੱਟਬਾਲੇ ਸਾ ਬਧੀਆਂ ਖੇਡਦੇ ਸੀ ਜੀ ਤੇ ਸਾਨੂੰ ਛੇਟਕ ਪੈ ਗਈ ਸਕੂਲਾਂ 'ਚ ਖੇਡਦਿਆਂ ਖੇਡਦਿਆਂ ਨੂੰ ਪੰਜਵੀਂ ਛੇਵੀਂ ਜੇ ਮੈਂ ਗਦਾਵਰ ਤੇ ਇੱਕ ਜੀਤੀ ਹੁੰਦਾ ਸੀ ਮੁੰਡਾ ਤੇ ਇੱਕ ਜੋਗਾ ਹੁੰਦਾ ਸੀ ਅਸੀਂ ਜਾਨੀ 35 40 ਕਿਲੋ ਵਜਨ ਦੇ ਸੀਗੇ ਅਸੀਂ ਖੇਡਣਾ ਸ਼ੁਰੂ ਕਰਤਾ ਸਕੂਲੇ ਖੇਲੀ ਖੁੱਲੀ ਜਾਣਾ ਫਿਰ ਉਹਦੇ ਬਾਅਦ ਵਿੱਚ ਸਾਡੇ ਪਿੰਡ ਬਲੌਕ ਟੂਰਨਾਮੈਂਟ ਆ ਫਿਰ ਅਸੀਂ ਚਲੋ ਵੱਡੇ ਹੋ ਗਏ 9ਵੀਂ 10ਵੀਂ ਹੋ ਗਿਆ ਚਲੋ ਫਿਰ ਸਕੂਲਾਂ 'ਚ ਖੇਡਣ ਲੱਗ ਪਏ ਜਿਹੜੇ ਸਨ ਦੀ ਗੱਲ ਆ ਜੀ ਇਹ ਅੰਦਾਜ਼ਾ ਇਹ ਜੀ ਅੱਜ ਮੈਂ ਜੀ ਮੈਂ 1974 ਵਿੱਚ ਸਾਡੇ ਪਿੰਡ ਟੂਰਨਾਮੈਂਟ ਹੋਇਆ ਜੀ ਉਹ ਖੇਤਾਂ ਵਿੱਚ ਬਲਾਰਾਂ ਦੇ ਘਰਾਂ ਦੇ ਮੂਹਰੇ ਜੀ ਤੇ ਗਦਾਵਰ ਉਹ 9ਵੀਂ ਸੀ ਮੈਂ 10ਵੀਂ ਸੀਗਾ ਜੀ ਤੇ ਅਸੀਂ ਰੱਖ ਲਿਆ ਵਜ਼ਨ ਰੱਖ ਲਿਆ ਜੀ ਤੇ 54 ਕਿਲੋ ਉਦਾਂ ਬਲੌਗ ਟੂਰਨਾਮੈਂਟ ਹੋਣਾ ਸੀਗਾ ਉਹ ਚ ਵੀ ਚਲੋ ਸਾਡਾ ਸਰਕਲ ਸੀਗਾ ਤੇ ਮਲਪੁਰ ਜੋ ਬੋਆਲੋਂ ਪੀਣ ਸਾਰੇ ਸੀਗੇ ਤੇ ਇਹ ਅਸੀਂ ਰੱਖ ਲਈ ਟੀਮ ਤੇ ਗਦਾਵਰ ਦਾ ਦੂਜਾ ਭਾਰ ਸਹੀ ਆ ਗਿਆ ਮੇਰਾ ਆਇਆ ਨਾ ਤੇ ਉਹ ਕਹਿੰਦੇ ਪੀਣ ਵਾਲੇ ਕਹਿੰਦੇ ਪੀਣਾ ਮੈਂ ਸੀ ਪੀਣੇ ਪੀਣੇ ਨੇ ਕਹਿ ਕੇ ਪਵਾ ਕੇ ਸਾਡਾ ਐਤ ਜੱਬੂ ਵਾਲਾ ਜੱਬੂ ਵਾਲਾ ਨਾ ਪਾਉਂਗਾ ਜੱਬੂ ਵਾਲਾ ਨਾ ਪਾਉਂਗਾ ਠੀਕ ਹੈ ਤੇ ਉਹ ਕਹਿੰਦੇ ਅਸੀਂ ਛਿੰਦਾ ਸੀ ਇੱਕ ਨੌਰੀਆਂ ਦਾ ਬੜਾ ਤਕੜਾ ਪਲੇਅਰ ਅਸੀਂ ਛਿੰਦੇ ਨੂੰ ਪਾ ਲਨੇ ਆ ਤੁਸੀਂ ਕਰਨੀਕ ਨੂੰ ਪਾ ਲਓ ਜੀ ਅਸੀਂ ਚਲੋ ਲਾਪਾ ਖੇਡਣਾ ਅਸੀਂ ਐਸੀ ਉਹਦੀ ਬਾਬੇ ਨਾਨਕ ਦੀ ਕਿਰਪਾ ਜਿੱਦ ਤੱਕ ਸਾਡੇ ਬਜ਼ੁਰਗਾਂ ਦਾ ਪੁਲਵਾਨਾਂ ਦਾ ਪੰਡਾ ਜੱਬੋ ਬਾਬਿਆਂ ਦਾ ਥਾਪੜ ਐਸਾ ਹੋਇਆ ਆਪਾਂ ਗੁਰਨੇਖ ਸਿੰਘ ਇੱਕ ਇਹ ਵੀ ਚੀਜ਼ ਦੇਖੀ ਆ ਹਾਂਜੀ कि पहलवानਾਂ ਦੇ ਉੱਪਰ ਅਸ਼ੀਰਵਾਦ ਬਹੁਤ ਹੈ ਅਸ਼ੀਰਵਾਦ ਹਾਂਜੀ ਹਾਂਜੀ ਬਜ਼ੁਰਗਾਂ ਦਾ ਜਿਨ੍ਹਾਂ ਨੇ ਭਖਤੀਆਂ ਕੀਤੀਆਂ ਅਲਾਕੀ ਪ੍ਰਧਾਨ ਹੈ ਹਾਂਜੀ ਹਾਂਜੀ ਇਹ ਨੌਜਵਾਨ ਪੀੜੀ ਨੂੰ ਅੱਛਾ ਜੀ ਫਿਰ ਕਿੱਦਾਂ ਹੋਇਆ ਜੀ ਅੱਛਾ ਫਿਰ ਉਹ ਮੈਚ ਹੋਇਆ ਸੀ ਉਹ ਮੈਚ ਜਿੱਤ ਲਿਆ ਜੀ ਜਿੱਤ ਲਿਆ ਤੇ ਉਹ ਤੋਂ ਬਾਅਦ ਵਿੱਚ ਚਲੋ ਪੀਣੀ ਉਹਨਾਂ ਵੀ ਤਕੜੀ ਟੀਮ ਸੀ ਜਿੱਦਾਂ ਕੋ ਪਹਿਲੀ ਵਾਰੀ ਸਟਾਰਟ ਕਰੇ ਉਹਨੂੰ ਹਰਾ ਦੇ ਬੰਨ ਤਕੜੇ ਨੂੰ ਫੇ ਉਹ ਖੈਦਾ ਆ ਤੇ ਜੀ ਉਹ ਦੀ ਜਿੱਤਗਾ ਹੈ ਤੇ ਚਲੋ ਇਹ ਫਾਈਨਲ ਫਿਰ ਜਿੱਤ ਲਿਆ ਜੀ ਤੇ ਫਿਰ ਉਹ ਹੋ ਗਿਆ ਟੂਰਨਾਮੈਂਟ ਬਲੌਗ ਚ ਫਿਰ ਮੈਨੂੰ ਤਾਂ ਗਦਾਵਰ ਨੂੰ ਉਹ ਮਲਪਰਾਲ ਸੋਲੂ ਕਹਿੰਦਾ ਮੇਰੇ ਨਾਲ ਸਟਾਪ ਤੇ ਖੜੋ ਦੋਈ ਜਣੇ ਗਦਾਵਰ ਤਾਂ ਮੈਂ ਸਟਾਪ ਕਰਦੇ ਸੀ ਜੀ ਤੇ ਅਸੀਂ ਖੜੇ ਐਸੀ ਉਹ ਬਾਬਿਆਂ ਦੀ ਕਿਰਪਾ ਹੋਈ ਉਹ ਚ ਵੀ ਅਸੀਂ ਜੱਫੇ ਲਾਏ ਮੈਂ ਤਾਂ ਕਿਰਦਾਵਰ ਗਦਾਵਰ ਨੇ ਤਾਂ ਗਦਾਵਰ ਸਿੰਘ ਜੀ ਤੇ ਗੁਰਨੇਕ ਸਿੰਘ ਦੀ ਯਾਰੀ ਸੀ ਜੋੜੀ ਸੀ ਜੋਰਤੀ ਜੋਰਤੀ ਵੀ ਨਾਲ ਸਾਡੀ ਸਟਾਪ ਕਰਨ ਦੀ ਪਹਿਲੇ ਬੱਲੇ ਤੇ ਜੋੜੀ ਸੀ ਅੱਛਾ ਹਥੀ ਉਹ ਮੈਚ ਖੇਲੇ ਉਹ ਵੀ ਮੈਚ ਹੀ ਜਿੱਤ ਗਏ ਜੀ ਚਲੋ ਉਸ ਤੋਂ ਬਾਅਦ ਵਿੱਚ ਫਿਰ ਭੀਣੀਆਂ ਨੇ ਕਿਸ ਰੱਖੀ ਜੀ ਸਾਡਾ ਮੈਚ ਫਿਰ ਬਾਅਦ ਚ ਹੋਇਆ ਉਹ ਟੂਰਨਾਮੈਂਟ ਹੋਇਆ ਗੁੱਜਰ ਪਰ ਜੀ ਗੁੱਜਰਪੁਰ ਜੀ ਟੂਰਨਾਮੈਂਟ ਟੂਰਨਾਮੈਂਟ ਹੋਇ 55 ਕਿਲੋ ਬਜਨਸੀ ਅਸੀਂ ਦਿੱਤੀ ਐਂਟਰੀ ਮੇਰਾ ਵੀ ਭਾਰ ਵਧੀਆ ਆਉਂਦਾ ਸਕਾਬਰ ਤਾਂ ਆਉਂਦਾ ਸੀਗਾ ਜੀ ਤੇ ਭੀਣਾ ਵਾਲੇ ਫਿਰ ਕਹਿ ਕੇ ਪਵਾ ਸਾਡਾ ਜੀ ਅਸੀਂ ਉੱਥੇ ਫੇਰ ਜਿੱਤ ਲੈ ਜੀ ਜੀ ਜਿੱਤ ਲੈ ਤੇ ਫਿਰ ਤੋਂ ਜ਼ਿਆਦਾ ਖੈ ਜਿੱਖੇ ਗਏ ਜੀ ਤੇ ਹੌਲੀ ਹੌਲੀ ਫੇਰ ਸਾਨੂੰ ਅਸੀਂ ਭੀਣਾ ਵਾਲੇ ਨੂੰ ਕਦੇ ਵੀ ਨਹੀਂ ਹਾਰੇ ਜੀ ਵਾਹ ਹੇ ਅਸੀਂ ਏ ਟੀਮ ਵੀ ਕਿੰਨੇ ਹੋੜ ਹੋੜੀ ਸਾਲ ਕਵਾਤਾ ਸੀ ਬਾਹਰ 364 ਕਿਲੋ ਭਾਰ ਹੋ ਗਿਆ ਸਾਡਾ ਸੀ ਓਪਨ ਖੇਡਣ ਲੱਪੇ ਤੇ ਅਸੀਂ ਕਦੇ ਵੀ ਨਹੀਂ ਹਰੇ ਤੇ ਫਿਰ ਸਾਡੇ ਨਾਲ ਮੱਗੋ ਜੁੜ ਗਿਆ ਅੱਛਾ ਜੀ ਫਿਰ ਏ ਟੀਮ ਚ ਮੱਗੋ ਜੁੜਿਆ ਸਾਡੇ ਮੱਗੋ ਜੁੜਿਆ ਜੀ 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 ਏ ਟੀਮ ਚ ਸਾਡੇ ਨਾਲ ਮੱਗੋ ਜੁੜਿਆ ਪਹਿਲਾਂ ਮੱਗੋ ਇੱਕ ਹੀ ਖੇਡਣ ਲੱਗਾ ਸੀ ਰੇਸ ਉਸ ਲਾਉਂਦਾ ਸੀ ਅੱਛਾ ਪਹਿਲਾਂ ਜਾਨਕੀ ਰੇਸ ਲਗਾਉਣ ਦੇ ਵਿੱਚ ਜੀ ਖੇਡਦਾ ਨਾ ਸੀ ਅੱਛਾ ਪਹਿਲਾਂ ਕਬੱਡੀ ਨਹੀਂ ਖੇਡਦੇ ਸੀ ਅੱਛਾ ਫੇਰ ਕਬੱਡੀ ਖੇਡਣ ਲੱਗ ਪਏ ਆ ਫੇਰ ਕਬੱਡੀ ਖੇਡਣ ਲੱਗ ਪਿਆ ਤੇ ਉਥੇ ਆਰ ਕੇ ਆਦੀ ਆ ਕੱਲ ਮੈਂ ਵੀ ਐਡਮਿਸ਼ਨ ਲੈ ਲਈ ਮੈਂ ਮੱਗੋ ਤੋਂ ਪਿੱਛੇ ਸੀਗਾ ਜੀ ਤੇ ਉਥੇ ਅਸੀਂ ਕਬੱਡੀ ਖੇਡੀ ਮੱਗੋ ਉਥੇ ਵੀ ਖੇਡ ਕਬੱਡੀ ਖੇਡਣ ਲੱਗੇ ਫਿਰ ਸਾਡੇ ਨਾਲ ਪਿੰਡਾਂ ਚ ਅਜ ਮੈਚ ਬਹੁਤ ਆਇਆ ਮੱਗੋ ਦੀ ਰੇਟ ਬਹੁਤ ਤਗੜੀ ਰੇਟ ਰਹੀ ਹੈ ਮੱਗੋ ਨੇ ਵੀ ਕਾਫੀ ਬਹੁਤ ਬਹੁਤ ਨਾਮ ਜਪਵਾਲ ਦਾ ਮਸ਼ਹੂਰ ਬਹੁਤ ਕੀਤਾ ਸਾਡਾ ਰੇਡਰ ਉਹ ਸੀ ਅਸੀਂ ਦੋ ਜਾਪੀ ਉਹ ਤੀਜ ਜੱਸੀ ਵੀ ਰਲ ਗਿਆ ਸਾਡੇ ਨਾਲ ਯਾਨਕਿ ਪਹਿਲਾਂ ਤੁਹਾਡੀ ਦੋ ਦੀ ਜੋੜੀ ਫਿਰ ਤੀਸਰੇ ਅਬੇ ਜੱਸੀ ਗੋਦਾਵਰ ਮੱਗੋ ਤੇ ਮੱਗੋ ਜੀ ਫਿਰ ਉਹਦੇ ਬਾਅਦ ਫਿਰ 2 ਸਾਲਾਂ ਬਾਅਦ ਜੋਗਾ ਆ ਗਿਆ ਹੋਏ ਜੋਗਾ ਬਹੁਤ ਸੁਣੀ ਰੇਡ ਕੱਢਦਾ ਰਿਹਾ ਬਹੁਤ ਵਧੀਆ ਫਿਰ ਅਸੀਂ ਪੀਣਾ ਵਾਲੇ ਦਾ ਸੈੱਟ ਬਹੁਤ ਤਕੜਾ ਸੀ ਤੇ ਅਸੀਂ ਇਹਨਾਂ ਨੂੰ ਹਰਾਉਂਦੇ ਰਹੇ ਆ ਜੀ ਦੇਖ ਲੈ ਐਸੀ ਬਾਬੇ ਨਾਨਕ ਦੀ ਕਿਰਪਾ ਹੋਈ ਜੀ ਸਾਡੇ ਪਿੰਡ ਦੀ ਕਬੱਡੀ ਹਲੇ ਵੀ ਉਸੇ ਤਰ੍ਹਾਂ ਚੱਲਦੀ ਆ ਪਿੰਡ ਦੇ ਮੁੰਡੇ ਹੁਣ ਐਸ ਲਈ ਮੌਜੂਦਾ ਜੀ ਜੀ ਕਾਟੋ ਜੀ ਇਥੇ ਕੱਚਾ ਨੂੰ ਪੱਕਾ ਨੂੰ ਜਾਨਾ ਜੀ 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 ਕਾਟੋ ਕਰਕੇ ਮਸ਼ਹੂਰ ਹੈ ਜੀ ਲਾਡੀ ਲੱਡ ਜੀ ਜੀ ਤੇ ਅਜੂਤੀ ਜੀ ਬਹੁਤ ਵਧੀਆ ਹਾਂ ਜੀ ਤੇ ਬਹੁਤ ਵਧੀਆ ਮੁੰਡੇ ਚੱਲਦੇ ਆ ਇਹ ਇੱਕ ਹੋਰ ਇੱਥੇ ਛੋਟੇ ਛੋਟੇ ਬੱਚੇ ਜਿਹੜੇ ਹੈਗੇ ਨਾ ਜੀ 35 ਦੇ ਉਹ ਵੀ ਬੜਾ ਨਾਮ ਕਮਾਉਂਦੇ ਆ ਇੱਕ ਹੋਰ ਖੁਸ਼ਖਬਰੀ ਦੱਸਦੇ ਆ ਕਿ ਜੱਬੋ ਬਾਲਦਿਆਂ ਬੱਚਿਆਂ ਨੇ ਜਿਲਾ ਵੀ ਜਿੱਤਿਆ ਪਟਿਆਲੇ ਚੋਂ ਵੀ ਨਾਮ ਕਮਾਇਆ ਇਹਦੀ ਕਿਤੇ ਨਾ ਕਿਤੇ ਹਾਂ ਹਾਂ ਜੀ ਹਾਂ ਜੀ ਜਿਹੜਾ ਇਹਦੀ ਗੁੜਤੀ ਹੈਗੀ ਆ ਉਹ ਤੁਹਾਡੇ ਵਰਗੇ ਪਹਿਲਵਾਨਾਂ ਨੇ ਹੌਲੀ-ਹੌਲੀ ਪਿੰਡ ਨੂੰ ਸੰਭਾਲ ਕੇ ਰੱਖਿਆ। ਉਹ ਹੌਣ ਹੌਲੀ ਹੌਲੀ ਬੱਚਿਆਂ ਨੇ ਉਹ ਚੀਜ਼ ਫੜ ਲਈ ਆ ਬੱਚਿਆਂ ਨੇ ਸੰਭੀ ਆ ਜੀ ਬੱਚਿਆਂ ਨੇ ਸੰਭੀ ਆ ਪਹਿਲਾਂ ਦੇਖੋ ਸਾਤੇ ਅਸੀਂ ਜਦੋਂ ਥੋੜੇ ਜਿਹਾ ਹਟ ਗਏ ਫਿਰ ਮਾਣੇ ਨੇ ਸੰਭੀ ਆ ਬਹੁਤ ਮਾਣੇ ਨੇ ਵੀ ਬਹੁਤ ਨੋ ਰਿਆ ਮਾਣੇ ਦੇ ਨਾਲ ਮੁੰਡੇ ਚਲੋ ਫੇ ਉਹ ਆਪਣਾ ਦਾ ਕੈਨੀ ਹੋ ਗਿਆ ਭਾਗੂ ਹੋ ਗਿਆ ਤੇ ਉਹ ਦੀਪਾ ਹੋ ਗਿਆ ਇੰਨੀ ਫੇਕ ਕਰ ਉਹਦੇ ਬਾਅਦ ਫੇਰ ਇੱਕ ਹੋਰ ਮੁੰਡਾ ਆਏ ਬਾਅਦ ਵਿੱਚ ਕਾਲੇ ਹੋਣੀ ਆਏ ਫੇਰ ਆ ਮੁੰਡਾ ਜੀਤਾ ਆਇਆ ਜੀਤੇ ਹੋਣੀ ਆਏ ਜੀਤਾ ਮੱਧੂ ਦਾ ਵੀ ਕਾ ਮੱਧੂ ਦਾ ਸੋਰੀ ਮੱਧੂ ਦਾ ਮੈਨੂੰ ਸੁਪੇਰੋ ਸ਼ਿਮਾ ਜੀ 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 ਇੱਕ ਮਲਕੀਤ ਪੰਜਾਬ ਪੁਲਿਸ ਹੈਗਾ ਮੀਕਾ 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 ਦਾ ਤੂੰ ਦਾ ਵੀ ਯਾਰ ਨੇ ਵੀ ਬੜਾ ਉਹਨ ਵੀ ਬਹੁਤ ਇਹ ਬਹੁਤ ਭਾਗਮਲ ਜੀ ਨੇ ਵੀ ਬਹੁਤ ਵਧੀਆ ਸਗਾ ਅੱਛਾ ਇੱਕ ਪੈਂਕੀ ਜੀ ਪਿਆਹੋ ਸੱਚ ਪੈਂਕੀ ਦਾ ਨੋਈ ਵੀ ਯਾਦ ਉਹ ਤਾਂ ਓਵਰ ਵੇਟ ਚੱਪੇ ਲਾਉਂਦਾ ਸੀ ਬੜਾ ਓਵਰ ਵੇਟ ਚੱਪੇ ਦਾ ਨਾਮ ਮਸ਼ਹੂਰ ਕੀਤਾ ਜੱਪੋ ਦਾ ਮੈਨੂੰ ਯਾਦ ਨਹੀਂ ਬਹੁਤ ਤਕੜਾ ਖਿਡਾਰੀ ਸੀਗਾ ਜੀ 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 ਉਹਦੇ ਬਾਅਦ ਫਿਰ ਜਿੱਤੇ ਹੁਣੀ ਆ ਗਿਆ ਫਿਰ ਦੇਖ ਲਾ ਆ ਕਾਟੋ ਹੁਣੀ ਮੌਜੂਦਾ ਚੱਲਦੇ ਆ ਸਵੇਰੇ ਲਾਡੀ ਚੱਲਦਾ ਜਾਨੀ ਬਾਬੇ ਦਾ ਥਾਪੜ ਆਇਆ ਸੀ ਨਾ ਆਂਡिपੈਂਡੈਂਟ ਦੀ ਕਬੱਡੀ ਦੇਖਲਾ ਅਸੀਂ ਇਹ ਸਟਾਰਟ ਕੀਤੀ ਆ ਜੀ 71 71 71 71 72 71 72 ਚ ਨਾ ਅਸੀਂ ਖੇਲਣ ਲੱਪਏ ਜੀ ਜੀ ਤੇ ਉਹਦੀ ਹਾਲੇ ਤੱਕ ਚੱਲੀ ਆਉਂਦੀ ਆ ਚਲ ਥੋੜੇ ਨੰਬਰਾਂ 'ਚ ਤਾਂ ਫੇਰੇ ਹੋਏ 74 'ਚ ਜੀ ਜੀ 74 'ਚ ਹੋਏ ਪਹਿਲਾਂ ਚਲੋ ਆਪਾਂ ਖੇਡ ਦੇ ਹਰਦੇ ਉਹਦੇ ਵੀ ਰਹੇ ਮਣ ਮੁੱਟੇ ਜੀ ਜੀ ਹੁੰਦਾ ਆ ਹੁੰਦਾ ਆ ਜੀ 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 ਆ ਇਦਾਂ ਬਹੁਤ ਵਧੀਆ ਜੀ ਤਾਂ ਕਹਿੰਨੇ ਬਾਬਿਆਂ ਦਾ ਐਸਾ ਥਾਪੜ ਆ ਨਾ ਜੀ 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 ਸਾਡੀ ਆਂਡिपੈਂਡੈਂਟ ਦੀ ਕਬੱਡੀ ਹਲੇ ਵੀ ਚੱਲਦੀ ਆ ਮੈਂ ਤਾਂ ਬਾਹਰੋਂ ਕੇ ਅਰਦਾਸ ਕਰਦਾ ਇਦਾਂ ਜਲਦੀ ਰੱਖੇ ਮੈਂ ਉੱਥੇ ਬਾਹਰ ਸਾਰੇ ਘਾਟ ਹੋਣਾਂ ਨੇ ਮੈਚ ਦੇਖਦਾ ਜੀ ਦੇਖਦੇ ਆ ਸਾਰੇ ਤੁਹਾਡੇ ਚੈਨਲ ਦੇਖਦਾ ਆ ਬੜੀ ਖੁਸ਼ੀ ਹੁੰਦੀ ਆ ਤੇ ਤਾਂ ਇਦਾਂ ਬਹੁਤ ਵਧੀਆ ਜੀ ਬੜੀ ਖੁਸ਼ੀ ਨੂੰ ਹੁੰਦੀ ਜਦੋਂ ਗਰਨੇਖ ਚ ਕੈਨੇਡਾ ਚ ਬੈਠੇ ਜੱਬੋ ਬਾਲ ਦੇ ਨੌਜਵਾਨ ਨੂੰ ਰੀਡਾ ਪਾਉਂਦੇ ਵੇਖਦੇ ਹਾਂ ਜੱਫੇ ਲਾਉਂਦੇ ਵੇਖਦੇ ਹਾਂ ਕਿਤੇ ਆਪਣਾ ਬਚਪਨ ਯਾਦ ਆਉਂਦਾ ਇੱਦਾਂ ਚਿੱਤ ਆਉਂਦਾ ਐਂ ਕਰ ਦੁ ਕਈ ਵਾਰ ਬੈਠੇ ਬੈਠੇ ਐ ਕਿ ਬਲੇ ਬਰੇ ਅੱਛਾ ਠੀਕ ਹੈ ਕਿਸੇ ਕਿਸੇ ਵਟ ਹੋ ਜਾਂਦੀ ਆ ਅੱਛਾ ਜੀ ਹੁਣ ਇਹ ਆ ਇੱਥੋਂ ਫੌਲ ਖੇਡ ਗਿਆ ਇੱਥੇ ਐ ਕਰਦਾ ਤਾਂ ਨਿਕਲਣਾ ਜ਼ਰੂਰੀ ਪੁਰਾਣੇ ਦਾ ਪੇ ਜਿਹੜੇ ਦਾ ਉਹ ਇੱਥੋਂ ਕਿ ਏਦਾਂ ਇਹਨੂੰ ਕਰਨਾ ਚਾਹੀਦਾ ਸੀ ਹੁਣ ਇਹਨੂੰ ਜੱਫਾ ਲੱਗਾ ਐਦਾਂ ਕਰਨਾ ਚਾਹੀਦਾ ਸੀ ਜੀ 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 ਆ ਐਦਾਂ ਬਹੁਤ ਫੁੱਜੀ ਨੂੰ ਦੇਖ ਕੇ ਸਮਾਂ ਕਹਿੰਦਾ ਅੱਧਾ ਕੁ ਲੋ ਖੂਨ ਵਾਜ ਜਾਂਦਾ ਜਦ ਆਪਣੇ ਮੁੰਡਿਆਂ ਨੂੰ ਦੇਖਦਾ ਮੈਂ ਇਹ ਕਨੇਕ ਸਿੰਘ ਜੀ ਅੱਜ ਕਿੰਨੀ ਉਮਰ ਹੋ ਗਈ ਆ ਮੈਨੂੰ 67ਵਾਂ ਸਾਲ ਚੱਲਦਾ ਇਹ 67ਵਾਂ ਜੀ ਹਾਂਜੀ ਹਾਂਜੀ 67 ਸਾਲ ਦੇ ਵਿੱਚ ਅਜੇ ਵੀ ਚਿਹਰੇ ਤੇ ਲਾਲਗੀ ਆ ਇੰਜ ਲੱਗਦਾ ਕਿ ਜਿੰਨਾਂ ਦੀ ਉਮਰ ਇਹ ਇਹ ਸਰੀਰ ਸੰਭਾਲਿਆ ਹੋਇਆ ਨਾ ਜੀ ਇਹ ਸਰੀਰ ਜਿੱਦਾਂ ਇਹ ਕਬੱਡੀ ਦੀ ਬਜ਼ੌਲਤੀ ਆ ਅੱਛਾ ਕਮਾਈਆਂ ਕੀਤੀਆਂ ਕਮਾਈ ਕਬੱਡੀ ਦੀ ਬਤੌਲਤੀ ਆ ਆਪਣੇ ਸਪੋਰਟਸ ਜੁੜੇ ਰਹੇਆਂ ਕਰਕੇ ਇਹਦੀ ਬਜ਼ੌਲਤੀ ਆ ਸਾਰਾ ਹੈ ਤੇ ਚਲੋ ਆਪਾਂ ਹੁਣ ਵੀ ਮੈਂ ਐਕਸਰਸਾਈਜ਼ ਕਰਦਾ ਆ ਰੋਜ਼ ਉੱਤਨ ਵੀ ਕਰਦੇ ਹੁਣ ਤਾਂ ਚਲੋ ਮੈਂ ਰਿਟਾਇਰ ਆ ਕੰਮ ਨਹੀਂ ਕਰਦਾ ਤੇ ਬਾਖਬੂ ਕਰੀਤੀ ਆ ਸਾਰਾ ਖੇਡਾ ਚਲੋ ਉਹਦਾ ਬਾਬੇ ਦਾ ਥਾਪੜ ਆ ਜਿਹੜੇ ਨੌਜਵਾਨ ਸਾਡੇ ਦੇਸ਼ ਸੇਵਕ ਦੇ ਨਾਲ ਜੁੜੇ ਹੋਏ ਆ ਹਾਂਜੀ ਵੈਬ ਦੇ ਨਾਲ ਜੁੜੇ ਹੋਏ ਆ ਨੌਜਵਾਨਾਂ ਨੂੰ ਖੇਡਾਂ ਦੇ ਬਾਰੇ ਕੀ ਮੈਸੇਜ ਦੇਣਾ ਚਾਹੁੰਦੇ ਆ ਮੈਂ ਤਾਂ ਇਹਨੂੰ ਕਹਿੰਦਾ ਜੀ ਵੱਧ ਤੋਂ ਵੱਧ ਪ੍ਰੈਕਟਿਸ ਕਰੋ ਜਿਹੜੀ ਗਰਾਊਂਡ ਦੀ ਪ੍ਰੈਕਟਿਸ ਆ ਉਹਦੇ ਨੇਜਿਕ ਉਪਰ ਪਲੇਅਰ ਕਬੱਡੀ ਖੇਡਦਾ ਨਾ ਉਹ ਹਰ ਰੋਜ਼ ਕਬੱਡੀ ਖੇਡੋ ਗਰਾਊਂਡ 'ਚ ਖੇਡੋ ਉਹਦੇ ਨਾਲੇ ਉਹ ਪ੍ਰੈਕਟਿਸ ਨਾਲੇ ਜਿੰਨਾ ਚਿਰ ਬੰਦਾ ਪ੍ਰੈਕਟਿਸ ਕਰਦਾ ਤਾਂ ਹੀ ਕੰਮ ਆਇਆ ਜੇ 2 ਮਹੀਨੇ ਨਾ ਰੈਕਟੇ ਛੱਡ ਕੇ ਆ ਖੇਡੋ ਕਦੇ ਨਹੀਂ ਖੇਡ ਹੋਊਗੀ। ਡੈਲੀ ਖੇਡੋ। ਨਿਤਨੇਮ ਬਣਾਓ। ਨਿਤਨੇਮ ਬਣਾਓ। ਖੇਡ ਨਾ ਨਿਤਨੇਮ ਬਣਾਓ ਜਿੱਦਾਂ ਆਪਾਂ ਗਰਵਾਣੀ ਦਾ ਨਿਤਨੇਮ ਕਰਦੇ ਆਂ ਇਦਾਂ ਇਹ ਵੀ ਖੇਡ ਨੂੰ ਵੀ ਲੈ ਕੇ ਆਉ ਭਗਤੀ ਦੇ ਵਿੱਚ। ਭਗਤੀ 'ਚ ਲਿਆਓ। ਜੀ ਯਾਨੀ ਕਿ ਇਹ ਚੀਜ਼ਾਂ ਪਹਿਲਾਂ ਤੋਂ ਹੀ ਚੱਲੀਆਂ ਆ ਰਹੀਆਂ। ਪੰਜਾਬ ਦੇ ਹਿੱਸੇ ਖੇਡਾਂ ਪਈਆਂ। ਹਾਂਜੀ ਹਾਂਜੀ। ਪੰਜਾਬ ਦੇ ਝੋਲੀ ਦੇ ਵਿੱਚ ਕਬੱਡੀਆਂ ਦੇ ਵਿੱਚ ਨਾਮ ਕਮਾਇਆ ਜੋਧਿਆਂ ਨੇ, ਸੂਰਬੀਰਾ ਨੇ, ਪਹਿਲਵਾਨਾਂ ਨੇ ਪਹਿਲੇ ਦਿਨ ਤੋਂ ਹੀ। ਇਹ ਧਰਤੀ ਹੀ ਕੁਝ ਐਸੀ ਹੈ ਜੀ। ਐਸੀ ਹੈ। ਸਾਡੇ ਪਿੰਡ ਨੂੰ ਵਰਦਾਨ ਹੈ ਜਿੱਦਾਂ ਮੈਂ ਅੱਗੇ ਉਹ ਮਾਸਟਰ ਕੁਲਦੀਪ ਸਿੰਘ ਹੋਣੀ ਇਤਿਹਾਸ ਪਿੰਡ ਦਾ ਜੀ ਜਿਹੜਾ ਕੀਤਾ ਸੀ ਤੇ ਤੇ ਮੈਂ ਉਹ ਦੇਖਦਾ ਰਿਹਾ ਨਾ ਸਾਰਾ ਦੇਖਿਆ ਸੀ ਤੇ ਵਾਕਿਆ ਹੀ ਪਲਵਾਨਾਂ ਦਾ ਥਾਪੜਾਇਆ ਸਾਡੇ ਪਿੰਡ ਦੇ ਪਲੇਅਰਾਂ ਨੂੰ ਜੀ ਜੀ ਬੱਚਿਆਂ ਨੂੰ ਨਿਆਣਿਆਂ ਨੂੰ ਸਾਰਿਆਂ ਨੂੰ ਥਾਪੜਾਇਆ ਜੀ ਜੀ ਤੇ ਗੁਰਨੇਕ ਸਿੰਘ ਜੀ ਜਦੋਂ ਇਤਿਹਾਸ ਨੂੰ ਵੇਖਦੇ ਹੋ ਹਾਂਜੀ ਵੇਖ ਕੇ ਕਿਸ ਤਰ੍ਹਾਂ ਦਾ ਲੱਗਦਾ ਫਿਰ ਬਹੁਤ ਖੁਸ਼ੀ ਹੁੰਦੀ ਆ ਜੀ ਜੀ ਬਹੁਤ ਖੁਸ਼ੀ ਹੁੰਦੀ ਆ ਅੱਛਾ ਜੀ ਦੂਜਿਆਂ ਨੂੰ ਪਲੇਅਰਾਂ ਨੂੰ ਨਾ ਬੱਚਿਆਂ ਨੂੰ ਨੌਜਵਾਨਾਂ ਨੂੰ ਇਹੀ ਕਹਿਣਾ ਜੀ ਨਸ਼ਾ ਤੁਸੀਂ ਗਰਾਊਂਡ ਦਾ ਲਓ ਜੀ ਗਰਾਊਂਡ ਦਾ ਨਸ਼ਾ ਲਓ ਗਰਾਊਂਡ ਗਰਾਊਂਡ ਵਿੱਚ ਰੋਜ਼ ਆਓ ਇਹ ਨਸ਼ਾ ਪਿਓ ਬੱਲੇ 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 ਇਹ ਨਸ਼ਾ ਕਰੋ ਵਾਹ ਜੀ ਵਾਹ ਨਸ਼ੇ ਕਰੋ ਇਹਨਾਂ ਨੂੰ ਕਿਹਾ ਨਸ਼ਾ ਨਾ ਕਰੋ ਨਸ਼ਾ ਕਰੋ ਗਰਾਊਂਡ ਦਾ ਖੇਡਦਾ ਕਰੋ ਵਾਹ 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 ਬਾਕੀ ਦੁੱਧ ਕੇ ਖਾਓ ਜੀ ਮਖਣੀ ਤੇ ਆਪਣੀਆਂ ਸਾਦੀਆਂ ਖਰਾਕਾਂ ਆ ਜੀ ਜੀ ਤੇ ਜਿਹੜੀਆਂ ਹੁਣ ਜਿਹੜੀਆਂ ਉਹ ਨਵੀਆਂ ਦੂਜੀ ਹੈਗੀਆਂ ਉਹ ਨਾ ਖਾਣ ਗੁਣਕ ਜੀ ਜਿਹੜਾ ਤੁਹਾਡਾ ਸਮਾ ਸੀਗਾ ਹਾਂ ਜੀ ਉਹ ਕਿਸ ਤਰ੍ਹਾਂ ਦਾ ਸੀਗਾ ਉਦੋਂ ਮਾਪੇ ਇਹ ਜਦੋਂ ਖੇਡ ਕੇ ਤੁਸੀਂ ਘਰ ਆਣਾ ਜਾਂ ਲੁੱਕ ਲੁੱਕ ਕੇ ਖੇਡਣ ਜਾਣਾ ਉਹ ਕਿੰਨਾ ਟਾਈਮ ਹੁੰਦਾ ਸੀਗਾ ਮਾਪੇ ਕੀ ਕਹਿੰਦੇ ਹੁੰਦੇ ਸੀਗੇ ਕਹਿੰਦੇ ਹੁੰਦੇ ਸੀ ਅੱਛਾ ਜੀ ਕਹਿੰਦੇ ਹੁੰਦੇ ਸੀ ਚੋਰੀ ਚੋਰੀ ਜਾਣਾ ਅੱਛਾ ਚੋਰੀ ਚੋਰੀ ਜਾਣਾ ਮੇਰਾ ਚਾਚਾ ਤਾਂ ਬਹੁਤ ਖੈਦਾ ਹੁੰਦਾ ਸੀ ਅੱਛਾ ਜੀ ਉਹ ਤਾਂ ਮੈਨੂੰ ਬਹੁਤ ਕਹਿਦਾ ਹੁੰਦਾ ਅੱਛਾ ਜੀ ਤੇ ਉਦਾਂ ਵਿੱਚੋ ਵਿੱਚੀ ਖੋਜ ਹੁਣਾ ਅੱਛਾ ਜੀ ਤੇ ਉਦਾਂ ਜਾਣ ਕਹਿਣਾ ਹਾਂ ਸੱਤ ਲੱਗ ਜੂਗੀ ਫਲਾਣਾ ਹੋ ਜੂਗਾ ਜਦੋਂ ਇਹ ਪ੍ਰਦਰਸ਼ਨ ਵੇਖਣਾ ਜਦੋਂ ਰੇਡਾਂ ਪੈਂਦੀਆਂ ਵੇਖਣੀਆਂ ਫਿਰ ਵੀ ਖੁਸ਼ੀ ਹੁੰਨੀ ਕਿ ਸਾਡਾ ਸਾਡਾ ਖੂਨ ਹੈ ਹਾਂ ਜੀ ਸਾਡਾ ਜਾਇਆ ਵਾ ਸਾਡਾ ਆਪਣਾ ਇਹ ਬੰਦਾ ਨਾਲ ਦੇ ਨੇ ਕਹਿੰਦਾ ਉਹ ਮੇਰਾ ਭਤੀਜਾ ਆ ਹਾਂ ਮੇਰਾ ਤੇ ਕਿੰਨੀ ਖੁਸ਼ੀ ਹੁੰਦੀ ਆ ਅੱਛਾ ਗੁਰਨੇਕ ਜੀ ਦੇਖੋ ਕਿਦਾਂ ਦਾ ਸਮਾਂ ਆਇਆ ਕਿ ਅੱਜ ਮਾ ਬਾਪੋ ਬੱਚੇ ਨੂੰ ਨਾਲ ਖੜਾਣ ਲੈ ਕੇ ਜਾਂਦੇ ਆ ਤੁਹਾਡੇ ਸਮੇਂ ਦੇ ਦੌਰਾਨ ਕਹਿੰਦੇ ਨਾ ਜੀ ਨਾ ਜਾਣਾ ਨਹੀਂ ਐ ਅੱਜ ਤਾਂ ਜੀ ਇੱਕ ਸਾਈਕਲ ਤੇ ਤਿੰਨ ਤਿੰਨ ਜਣੇ ਬੈਠ ਕੇ ਜਾਂਦੇ ਰਹੇ ਹਾਂ ਮੈਂ ਫਿਰ ਤਿੰਨ ਤਿੰਨ ਜਣੇ ਚੜ੍ਹ ਗਿਆ ਇੱਕ ਨੇ ਮੋੜੇ ਪਿੱਛੇ ਚੱਕਨੇ ਚਲਾਉਣਾ ਹੁਣ ਤਾਂ ਸਕੂਟਰ ਕਾਰਾਂ ਗੱਡੀਆਂ ਅੰਤੇ ਕੋਈ ਨਹੀਂ ਹਾਂ ਸਹੀ ਐ ਸਹੀ ਐ ਤੇ ਮਾਰ ਬੜੇ ਮੁਸ਼ਕਲ ਜਾਣਾ ਔਰ ਔਰ ਗਰਾਇਆਂ ਤੇ ਸਾਈਕਲਾਂ ਤੇ ਜਾਂਦੇ ਰਹੇ ਸੀ ਬੜਾ ਤੋਰਿਆ ਕਰਾਇਆ ਗਰਾਇਆਂ ਤੇ ਉਧਰ ਖੇਲਣ ਜਾਣਾ ਬਾੜਾ ਫਗਵਾਇਆ ਤੋ ਫੇਰ ਪਿੰਡਾਂ ਦੀ ਸਿੱਧੇ ਚੱਲ ਜਿੰਨੇ ਮਕੰਨਤੂ ਦਸਦੀ ਤਣੇ ਤੇ ਰੁੜਕੇ ਆਲਾ ਸਾਈਕਲਾਂ ਤੇ ਖੇਲਣ ਜਾਂਦੇ ਰਹੇ ਆ ਇਧਰ ਉਹ ਭੁਜਨਾਲ ਨੂੰ ਚਲ ਜਾਣਾ ਉਧਰ ਸਾਈਕਲਾਂ ਤੇ ਬਸ ਨਾਲੇ ਖੇਡਣਾ ਨਾਲ ਸਾਈਕਲ ਚਲਾਉਣ ਬਾਰੀ ਬਾਰੀ ਹੋਇਆ ਕਰ ਜਾਂਦਾ ਸੀ ਬਲੇ ਸਾਡੇ ਵਿੱਚ ਸਰਦਾਰ ਗੁਰਨੇਕ ਸਿੰਘ ਜੀ ਕੈਨੇਡਾ ਜੱਬੋਵਾਲ ਤੋਂ ਜਾ ਕੇ ਬਸੇ ਬਹੁਤ ਹੀ ਸ਼ਾਨਦਾਰ ਤਰੀਕਾ ਨਾਲ ਤਰੀਕੇ ਦੇ ਨਾਲ ਦਿਲ ਦੀਆਂ ਗਹਿਰਾਈਆਂ ਤੋਂ ਪੁਰਾਣੀਆਂ ਯਾਦਾਂ ਨੂੰ ਅੱਜ ਤਾਜ਼ਾ ਕੀਤਾ ਕਿ ਜਦੋਂ ਪਿੰਡ ਦੇ ਨੌਜਵਾਨ ਖੇਡਦੇ ਐ ਉਦੋਂ ਮੈਨੂੰ ਆਪਣਾ ਬਚਪਨਾ ਵੀ ਯਾਦ ਆਂਦਾ ਮੇਰੇ ਪੱਟ ਤੇ ਮੇਰੇ ਮੋਂਡੇ ਤੇ ਮੇਰੇ ਡੋਲੇ ਅਕਸਰੇ ਹਰਕਤ ਕਰਦੇ ਨੇ ਜਦੋਂ ਮੈਂ ਪਿੰਡ ਦੇ ਨੌਜਵਾਨਾਂ ਦੀਆਂ ਰੇਡਾਂ ਪੈਂਦੀਆਂ ਵੇਖਦਾ ਕਹਿੰਦੇ ਸਾਡੀ ਜੋਟੀ ਹੋਇਆ ਕਰਦੀ ਸੀ ਸਰਦਾਰ ਗਦਾਵਰ ਸਿੰਘ ਤੇ ਸਰਦਾਰ ਗੁਰਨੇਕ ਸਿੰਘ ਜੀ ਦੇ ਨਾਲ ਉਹਨਾਂ ਦੇ ਨਾਲ-ਨਾਲ ਕਹਿੰਦੇ ਜੋਗਿੰਦਰ ਸਿੰਘ ਮੱਗੋ ਨਾਮ ਦੇ ਨਾਲ ਜਾਣਿਆ ਜਾਂਦਾ ਬਹੁਤ ਹੀ ਸ਼ਾਨਦਾਰ ਨਾਮ ਉਹਨਾਂ ਨੇ ਕਮਾਇਆ ਜੱਸੀ ਦਾ ਨਾਮ ਲਿਆ ਪੈਂਕੀ ਦਾ ਨਾਮ ਲਿਆ ਮੱਧੂ ਦਾ ਨਾਮ ਲਿਆ ਮੇਕੇ ਵੀਰ ਜੀ ਦਾ ਨਾਮ ਲਿਆ ਉਹਨਾਂ ਨੇ ਸਾਰਿਆਂ ਸਤਕਾਰਯੋਗ ਮਾਣ ਨੇ ਵੀ ਤੱਕੜਾ ਨਾਮ ਹੈ ਪਿੰਡ ਜੱਬੋਵਾਲ ਦੇ ਵਿੱਚ ਕਮਾਇਆ ਹੈਗਾ ਆ ਹਰ ਪਹਿਲਵਾਨ ਜਿਹੜਾ ਹੈਗਾ ਆ ਉਹਨੇ ਵਾਖੂਬੀ ਤਰੀਕੇ ਨਾਲ ਪਿੰਡ ਜੱਬੋਵਾਲ ਦਾ ਨਾਮ ਰੋਸ਼ਨ ਕੀਤਾ ਇਹਦੇ ਨਾਲ ਨਾਲ ਜੀਤਾ ਜੱਬੋਵਾਲੀਆ ਵਾਲੇ ਵਿਦੇਸ਼ਾਂ ਦੇ ਅੰਦਰ ਪੜੀ ਵੱਡੀ ਧੱਕਾ ਪਾ ਕੇ ਰੱਖੀ ਉਹਨੇ ਇੱਕ ਕਬੱਡੀ ਦੇ ਵਿੱਚ ਹਰ ਵਿਅਕਤੀ ਨੂੰ ਵਰਦਾਨ ਰਿਹਾ ਪਿੰਡ ਜੱਬੋਵਾਲ ਦੇ ਯੋਧਿਆਂ ਨੂੰ ਉਹਨਾਂ ਬਜ਼ੁਰਗਾਂ ਦਾ ਉਹਨਾਂ ਦਾ ਥਾਪੜਾ ਰਿਹਾ ਜਿਨ੍ਹਾਂ ਨੇ ਇਸ ਕਬੱਡੀ ਨੂੰ ਸੰਭਾਲ ਕੇ ਰੱਖਿਆ ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ ਚੈਨਲ ਨੂੰ ਕਰੋ ਸਬਸਕ੍ਰਾਈਬ ਸਾਰਿਆਂ ਹੀ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਨੌਜਵਾਨ ਵੀਰਾਂ ਨੂੰ ਬੇਨਤੀ ਕਿ ਵੀਰੋ ਪਹਿਲਵਾਨੀ ਦੇ ਨਾਲ ਜੁੜੋ ਖੇਡਾਂ ਦੇ ਨਾਲ ਜੁੜੋ ਜਿਹੜੀ ਵੀ ਖੇਡ ਦੇ ਵਿੱਚ ਆਪ ਜੀ ਦਾ ਸ਼ੌਂਕ ਹੈ ਆਪ ਜੀ ਦਾ ਮਨ ਹੈ ਉਹਦੇ ਨਾਲ ਪਿਆਰ ਕਰੋ ਇਹ ਸਾਡੇ ਵਿੱਚ ਬਹੁਤ ਹੀ ਪੁਰਾਣੇ ਇਹ ਪਲੇਅਰ ਅੱਜ ਅਚਨਚੇਤੀ ਮਿਲੇ ਬੜੀ ਤਮੰਨਾ ਰਹਿੰਦੀ ਹੈ ਕਿ ਪੁਰਾਣੇ ਪਲੇਅਰਾਂ ਦੇ ਨਾਲ ਦਿਲਾਂ ਦੀਆਂ ਸਾਂਝੀਆਂ ਇਹ ਜਿਹੜੀਆਂ 17 ਹੈਗੀਆਂ ਉਹ ਸਾਂਝੀਆਂ ਕੀਤੀਆਂ ਜਾਣ ਇਹ ਅਖੀਰ ਦੇ ਵਿੱਚ ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ